ਸ਼ਰਨ, ਓਦਾਂ ਵੇਖ ਲਾ ਹੈ, ਆਪਾਂ ਗਏ ਸੀ ਕਿੱਡੇ ਚਾਅ ਦੇ ਨਾਲ ਵੀ ਚੱਲ ਇਹਨਾਂ ਦੀ ਨੌਂ ਦਾ ਜਨਮ ਦਿਨ ਵਾ ਤੇ ਚੱਲ ਜਾਂਦੇ ਆ, ਸੱਦਿਆ ਸਾਨੂੰ। ਪਰ ਵੇਖ ਲਾ ਕਿੰਨੀ ਬੇਇੱਜ਼ਤੀ ਕੀਤੀ ਸਾਡੀ। ਇੱਕ ਵਾਰੀ ਨਹੀਂ ਸੋਚਿਆ ਵੀ ਨੌਂ ਸੱਸ ਦੋਵੇਂ ਆਈਆਂ ਵਾ ਤੇ ਕੋਈ ਇੱਜ਼ਤੀ ਕਰ ਲਈ ਇਹਨਾਂ ਦੀ ਘਰ ਆਈਆਂ ਦੀ, ਪਰ ਨਾ, ਗੱਲਾਂ ਵੇਖ ਲਾ ਕਿੱਦਾਂ ਸੁਣਾਉਂਦੀ ਸੀ ਬਾਰ-ਬਾਰ।
ਪਤਾ ਨਹੀਂ ਵੀ ਕਿਉਂ ਤਾਈ ਇਦਾਂ ਕਰਦੀ ਹੈ। ਇਹਨਾਂ ਨੇ ਵੀ ਸਾਡੇ ਘਰ ਆਏ ਤੇ ਹੁਣ ਹੀ ਸ਼ਰਮ ਕਰ ਲਈ ਹੈ।
ਦੱਸ ਅਸੀਂ ਕਿਹੜੇ ਮਾੜੇ ਸੂਟ ਪਾਏ ਆ ਹੈ? ਹੁਣ ਗਰਮੀ ਵਿੱਚ ਤਾਂ ਲਾਈਟ ਲਾਈਟ ਕਲਰ ਸੋਹਣੇ ਲੱਗਦੇ ਆ।
ਗਾੜਿਆ ਤੇ ਉਹ ਤਰ੍ਹਾਂ ਆਪਣਾ ਹੀ ਵੇਖ ਕੇ ਹੋਰ ਤਰ੍ਹਾਂ ਹੁੰਦਾ ਵਾ।
ਕੀ ਪਤਾ ਕਿੱਦਾਂ ਦੀ ਸੋਚ ਵਾ, ਫਿਰ ਸਾਨੂੰ ਕਹਿਣਾ ਵੀ ਇਹ ਮਾੜੇ ਆ।
ਹੁਣ ਵੱਡੇ ਲੋਕ ਆ ਨਾ, ਤਾਂ ਕਰਕੇ ਗੱਲਾਂ ਆਉਂਦੀਆਂ ਇਹਨਾਂ ਨੂੰ।
ਮੈਂ ਤੇ ਕਹਿੰਨੀ ਆ ਨਾ, ਵੱਡਿਆਂ ਦੇ ਘਰਾਂ 'ਚ ਜਾਣਾ ਹੀ ਨਹੀਂ ਚਾਹੀਦਾ। ਬੰਦਾ ਚੁੱਪ ਕਰਕੇ ਆਪਣੇ ਘਰ ਆਪਣੀ ਇੱਜ਼ਤ ਬਚਾ ਕੇ ਤੇ ਬੈਠਾ ਰਵੇ।
ਕੋਈ ਨੀ ਮੰਮੀ, ਗਾਂਹ ਤੋਂ ਕਰਨਗੇ ਨਾ ਫੋਨ ਤੇ ਨਾ ਜਾਇਆ ਕਰਾਂਗੇ।
ਪੁੱਤ, ਮੈਂ ਤਾਂ ਨਹੀਂ ਵੜਦੀ ਇਹਨਾਂ ਦੇ ਘਰ ਹੁਣ। ਜਿੰਨੀ ਕੁ ਸਾਡੀ ਬੇਇੱਜ਼ਤੀ ਕੀਤੀ ਆ ਨਾ, ਇੰਨੀ ਨੀ ਸ਼ਰਮ ਕੀਤੀ ਤੇਰੀ ਤਾਈ ਨੇ ਵੀ ਨੌ ਨਾਲ ਵਾ, ਨੌ ਕੀ ਆਖੂਗੀ ਹੈ। ਚੱਲ ਮੈਨੂੰ ਮੇਰੀ ਤੇ ਕਰਦੀ ਕਰਦੀ ਸੀ ਬੇਇੱਜ਼ਤੀ ਅੱਗੇ, ਤੇਰੀ ਸ਼ਰਮ ਕਰ ਲੈਂਦੀ ਥੋੜੀ ਬਹੁਤੀ।
ਉਹਨਾਂ ਤੇ ਮਾਸਾ ਨਹੀਂ ਕੀਤੀ, ਕੋਈ ਗੱਲ ਕਹਿੰਦੇ ਹਾਂ ਤੇ ਅੱਗੋਂ ਉਲਟਾ ਜਵਾਬ ਦਿੰਦੇ ਸੀਗੇ।
ਫਿਰ ਨਾ ਇੱਕ ਗੱਲ ਵਾਦਾ, ਉਹਦੀ ਨੌ ਚੰਗੀ ਆ, ਉਹ ਨੀ ਗੱਲਬਾਤ ਕਰਦੀ ਕੋਈ ਵੀ।
ਉਹਨੇ ਤੇ ਨਹੀਂ ਕੋਈ ਕੀਤੀ, ਪਰ ਤਾਈ ਨੀ ਨਾ ਕੱਖ ਛੱਡਦੀ ਏਦਾਂ।
ਉਹਨੇ ਤਾਂ ਸਾਡਾ ਫੱਕਾ ਨਹੀਂ ਛੱਡਿਆ, ਕਦੀ ਸਾਡੀ ਸੂਟਾਂ ਤੋਂ ਬੇਇੱਜ਼ਤੀ, ਕਦੀ ਸਾਡੀ ਕਾਹੇ ਤੋਂ ਬੇਇੱਜ਼ਤੀ ਹੈ। ਹੱਦ ਹੋ ਗਈ ਆ। ਤਾਂ ਅਸੀਂ ਬੇਇੱਜ਼ਤੀ ਕਰਾਉਣ ਗਏ ਸੀ ਉੱਥੇ ਭਲਾ? ਇੰਨਾ ਇੰਨਾ ਕੇਕ ਖਾਣ ਖਾਣੇ ਬੜੀਆਂ ਔਖੀਆਂ ਹੈਗੀਆਂ, ਨਾ ਖਵਾਲਦੇ ਸਾਨੂੰ ਕੇਕ।
ਵੈਸੇ ਮੰਮੀ, ਤਾਈ ਨਾ ਬਹੁਤੀ ਹੰਕਾਰੀ ਹੈ। ਅਸੀਂ ਕਿਹੜਾ ਉਦਾਂ ਕੋ ਖਾ ਕੇ ਆਏ ਆਂ, ਦੇਖ ਕੇ ਹੀ ਆਏ ਆ ਕੁਛ।
ਧੀਏ, ਪੰਜ ਸੌ ਦੀ ਚੀਜ਼ ਕੋਈ ਆਪਣੇ ਘਰ ਲਿਆਂਦੀ ਹੁੰਦੀ, ਸਾਰੇ ਜੀ ਬਹਿ ਕੇ ਖਾਂਦੇ ਹੈਂ। ਤੇ ਪੰਜ ਸੌ ਰੁਪਈਆ ਦੇ ਆਈਆਂ ਵਾ ਤੇ ਕੋਈ ਫਾਇਦਾ ਹੈਗਾ ਪੰਜ ਸੌ ਦੇਣ ਦਾ? ਉਹਨਾਂ ਨੂੰ ਤਾਂ ਕੋਈ ਹੈ ਹੀ ਨਹੀਂ।
ਹੁਣ ਤੇ ਮੰਮੀ ਐਰਕੀ ਚਲ ਗਏ ਆ, ਗਾਂਹ ਤੋਂ ਮੈਂ ਨੀ ਜੇ ਜਾਂਦੀ ਉੱਥੇ।
ਨਹੀਂ, ਤੂੰ ਨਹੀਂ ਜਾਂਦੀ ਤੇ ਮੈਂ ਕਿਹੜਾ ਜਾਣਾ ਵਾ? ਆਪਣੀ ਇੱਜ਼ਤ ਆਪਣੇ ਹੱਥ ਹੁੰਦੀ ਆ। ਹੁਣ ਜੇ ਚਾਰ ਰਿਸ਼ਤੇਦਾਰ ਆਏ ਹੁੰਦੇ ਤਾਂ ਉਹਨਾਂ ਸਾਡੀ ਬੇਇੱਜ਼ਤੀ ਕਰ ਦਿੰਦੀ ਤੇ ਸਾਡੇ ਪੱਲੇ ਕੀ ਰਹਿ ਜਾਣਾ ਸੀ ਪੁੱਤ? ਅਸੀਂ ਆਪਣੇ ਘਰ ਰੋਟੀ ਖਾਣ ਡਏ ਆ।
ਹਜੇ ਹਜੇ ਤੇ ਹੈ ਘਰ ਦੇ ਹੀ ਦਾ ਚਾਰਜੀ ਆਪਣੇ।
ਸਹੀ ਗੱਲ ਆ, ਪਰ ਤੇਰੀ ਤਾਈ ਜਿਹੜੀ ਆ ਨਾ, ਹੰਕਾਰ ਬੜਾ ਚੁੱਕਿਆ ਉਹਨੇ। ਇੰਨਾ ਹੰਕਾਰ ਚੰਗਾ ਨਹੀਂ ਹੁੰਦਾ।
ਤੇ ਕੋਈ ਗੱਲ ਨੀ ਮੰਮੀ, ਕਿੰਨਾ ਕੁ ਚਿਰ ਰਹਿਣਾ ਵਾ।
ਚੱਲ ਪੁੱਤ, ਅਜੇ ਤੇ ਚੜਾਈ ਹੈ ਨਾ ਉਹਨਾਂ ਦੀ, ਅਜੇ ਤੇ ਸਾਨੂੰ ਗੱਲਾਂ ਕਰਨ ਹੀ ਡਏ ਆ ਨਾ। ਅਸੀਂ ਆਪਣੇ ਘਰ ਰੋਟੀ ਖਾਣ ਡੇ, ਆਪਾਂ ਇਹਨਾਂ ਕੋਲ ਕਿਹੜਾ ਮੰਗਣ ਜਾਣ ਡੇ? ਸਾਨੂੰ ਫੇਰ ਵੀ ਨਹੀਂ ਛੱਡਦੇ।
ਚੱਲ ਕੋਈ ਗੱਲ ਨੀ, ਛੱਡ ਪਰੇ, ਕਿਉਂ ਇਹਨਾਂ ਦੇ ਸੋਚ ਸੋਚ ਕੇ ਆਪ ਟੈਨਸ਼ਨ ਲੈਣੀ ਹੈ, ਮੁੜ ਕੇ ਬਿਮਾਰ ਹੋਣਾ ਵਾ।
ਹੁਣ ਤੇਰਾ ਪਿਓ ਵੇਖ ਲਾ, ਅਜੇ ਤੱਕ ਨਹੀਂ ਉਹ ਆਇਆ, ਪਤਾ ਨਹੀਂ ਕਿਹਦੇ ਲਾਗੇ ਖਲੋ ਗਿਆ ਵਾ।
ਚੱਲ ਕੋਈ ਗੱਲ ਨੀ, ਉਹ ਚੱਲੀਏ ਘਰ।
ਚੱਲ ਜਾਨੇ, ਮੈਂ ਹਾਂ ਆ ਹੀ ਜਾਂਦੇ ਇਹ ਵੀ, ਕੀ ਤੱਕ ਕਿੱਥੇ ਖਲੋਤੇ ਆ ਹੁਣ। ਚੱਲ ਆ।
ਆ ਜਾਣਾ ਆਪੇ ਡੈਡੀ ਨੇ।
ਆ ਗਏ ਮੰਮੀ?
ਆ ਗਏ ਆ ਪੁੱਤ।
ਬੜਾ ਟਾਈਮ ਲਾਏ ਹੋ।
ਮੈਂ ਟਾਈਮ ਟੂਮ ਕਾਹਦਾ ਲਾਉਣਾ ਵਾ ਹੈ?
ਡੈਡੀ ਕਿੱਥੇ ਆ?
ਵੇ ਡੈਡੀ ਤੇਰਾ ਵੀ ਨਾ ਆ ਲੰਬੜਦਾਰ ਖਲੋਤਾ ਸੀ ਰਾਹ 'ਚ, ਉਹਦੇ ਲਾਗੇ ਖਲੋ ਗਿਆ, ਪਤਾ ਨਹੀਂ ਕੀ ਗੱਲਾਂ ਵਾ, ਉੱਥੇ ਘੀਂਗੀ ਪਾ ਕੇ ਖਲੋਤੇ ਆ।
ਹਾਂ।
ਇੰਨਾ ਨਹੀਂ ਵੀ ਆਪਣੇ ਘਰ ਨੂੰ ਆ ਜਾ ਰਵਾਂ ਰਵੀਂ ਨਾ।
ਉਹ ਚੱਲ ਕੋਈ ਨਹੀਂ, ਆਪੇ ਆ ਜਾਂਦੇ ਆ। ਤੇ ਤੁਸੀਂ ਉਹ ਸੁਣਾਓ, ਜਿੱਧਰ ਗਏ ਸੀ ਕਿੱਦਾਂ ਰਿਹਾ ਫਿਰ ਜਨਮ ਦਿਨ?
ਕੀ ਦੱਸਾਂ ਤੈਨੂੰ ਜਨਮ ਦਿਨ ਦਾ ਹੈ, ਅੰਤਰਾ ਇਹਨਾਂ ਨਾ ਕੇਕ ਤੇ ਇੱਕ ਇੱਕ ਪੀਸ ਵੇਸਣ ਦਾ ਤੇ ਐਨੀ ਐਨੀ ਠੰਡੇ ਦੀ ਗਲਾਸੀ ਦੇਤੀ ਸਾਨੂੰ ਹੈ।
ਹਾਂ। ਹਾਂ।
ਉਹ ਸੱਦਾ ਤੇ ਆਉਂਦੇ ਨਾ ਇਹ ਜਿੱਦਾਂ ਪਤਾ ਨਹੀਂ ਕੀ ਕੀਤਾ ਹੁੰਦਾ ਵਾ।
ਤੇ ਨਾਲੇ ਸਾਡੀ ਵੇ ਕੋਹ ਨਾ ਪੁੱਛ, ਪੰਜ ਸੌ ਰੁਪਈਆ ਦੇ ਆਏ ਆ। ਅੰਤਰਾ ਵੀ ਹਿਰਖ ਲੱਗਾ ਵਾ ਵੀ ਪੰਜ ਸੌ ਦੀ ਲਿਆ ਕੇ ਚੀਜ਼ ਕੋਈ ਆਪਣੇ ਘਰ ਖਾਧੀ ਹੁੰਦੀ ਤੇ ਚਵਾਂ ਜੀਆਂ ਰੱਜ ਜਾਣਾ ਸੀ ਆਪਾਂ।
ਆਹੋ, ਪੰਜ ਸੌ ਦੇ ਕਿ ਤੁਸੀਂ ਉਹਦਾ ਸੌ ਦੀ ਨਹੀਂ ਖਾ ਕੇ ਆਏ ਹੋਣੇ ਮੇਰੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਦੱਸਣ ਦੇ।
ਵੇ ਕਿੱਥੋਂ ਸੌ ਦਾ ਕਿੱਥੋਂ ਖਾਧਾ ਵਾ?
ਹਾਂ।
ਹਾਂ, ਜਾਣਦੇ ਤੂੰ ਗੱਲਾਂ, ਫੁਕਰੀ ਮਾਰਨ ਡੇ ਸੱਦ ਕੇ ਸਾਨੂੰ। ਜਨਮ ਦਿਨ ਕਾਹਦਾ ਮਨਾਉਣਾ ਸੀ? ਕਰਨ ਤੇ ਡੇ ਸੀਗੇ ਵੀ ਆਪਣੀ ਨਹੁੰ ਨੂੰ ਛਾਪ ਪਾਉਣੀ ਸੀ ਤੇ ਉਹ ਸਾਨੂੰ ਵਿਖਾਲਣੀ ਸੀਗੀ ਵੀ ਇਹ ਵੇਖ ਕੇ ਸੜਨਗੇ ਸਾਰੇ ਜਾਣੇ। ਦੱਸ ਸਾਨੂੰ ਕੀ ਲੋੜ ਪਈ ਆ ਪੁੱਤ ਸੜਨ ਦੀ, ਹੈਂ?
ਠੀਕ ਆ, ਠੀਕ ਆ।
ਜਦੋਂ ਪਾਈ ਨਾ ਕੱਢ ਕੇ ਨਹੁੰ ਆਪਣੀ ਨੂੰ ਛਾਪ, ਗੱਲ ਤੇ ਸੁਣ ਮੇਰੀ, ਤੇ ਮੈਨੂੰ ਆਂਦੀ ਵੇਖ ਭੈਣ ਜੀ ਭਲਾ ਛਾਪ ਹੈ ਸੋਹਣੀ ਆ।
ਨਹੀਂ। ਹਾਂ।
ਤੇ ਮੈਂ ਕਿਹਾ ਭੈਣ ਜੀ ਬੜੀ ਸੋਹਣੀ ਆ, ਮੈਂ ਕੋ ਮਾੜੀ ਕਹਿੰਦੀ ਪੁੱਤ। ਤੇ ਛਾਪ ਵਾਕਈ ਪੁੱਤ ਬੜੀ ਸੋਹਣੀ ਸੀਗੀ।
ਹੂੰ।
ਤੇ ਕਹਿੰਦੀ ਪਤਾ ਕਿੰਨੀ ਮਹਿੰਗੀ ਆਈ ਆ?
ਹੂੰ।
ਨੱਬੇ ਹਜ਼ਾਰ ਦੀ ਆ। ਉਹ ਜਿਹਨੂੰ ਕਹਿੰਦੇ ਨੇਗੇ ਉਹ ਡਾਇਮੰਡ ਡੂਮੰਡ, ਉਹ ਛਾਪ ਹੀ।
ਅੱਛਾ, ਠੀਕ ਆ, ਠੀਕ ਆ।
ਆਹੋ।
ਆਹੋ ਆਹੋ, ਹੈਗੇ ਤਾਂ ਉਦਾਂ ਮਹਿੰਗੀ ਆ ਉਹ।
ਪੁੱਤ ਵਿਖਾਵਾ ਹੀ ਕਰਨ ਡਈ ਸੀ ਤੇਰੀ ਤਾਈ, ਤੈਨੂੰ ਉਹਦੀ ਆਦਤ ਦਾ ਪਤਾ ਵਾ ਨਾ, ਫੁਕਰੀ ਬੜੀ ਮਾਰਦਾ ਸਾਰਾ ਟੱਬਰ।
ਨਹੀਂ ਤੇ ਜਨਮ ਦਿਨ ਤੇ ਸਾਫ ਪਾਤੀ ਆ।
ਲੈ ਹੋਰ ਹੈ, ਅਗਲੇ ਤੇ ਛਾਪ ਰੱਖ ਕੇ ਬੈਠੇ ਕੇਕ ਦੇ ਨਾਲ ਹੀ।
ਹੂੰ।
ਤੇ ਪਰ ਨਾ ਮੇਰਾ ਨਾ ਬੜੀ ਰੀਝ ਮਨ ਵਿੱਚ ਆਈ ਵੀ ਅਸੀਂ ਵੀ ਆਪਣੀ ਨਾ ਸ਼ਰਨ ਵਾਸਤੇ ਇਦਾਂ ਦੀ ਛਾਪ ਬਣਾਈਏ।
ਉਹ ਮੰਮੀ, ਸਾਡੇ ਕੋਲ ਕਿੱਥੇ ਬਣਨੀ ਆ ਜਿਹੜੀ ਤੂੰ ਦੱਸਣ ਡਈ ਆ ਮੈਨੂੰ ਸਾਫ? ਇੰਨੀ ਮਹਿੰਗੀ ਤੇ ਸਾਡੇ ਕੋਲ ਸਾਰੀ ਜ਼ਿੰਦਗੀ ਨੀ ਪੈਸੇ ਇਕੱਠੇ ਹੋਣੇ ਨੇ।
ਵੀ ਕਿਉਂ ਨਹੀਂ ਹੁਣੇ? ਹੈ ਉਹਦੇ ਘਰ ਦੇਰ ਵਾ ਨੇਰ ਨਹੀਂ ਆ, ਠੀਕ ਵਾ ਨਾ?
ਆਹੋ ਤੇ।
ਸਭ ਕੁਝ ਮਿਲ ਜਾਂਦਾ ਹੁੰਦਾ ਵਾ, ਕੋਈ ਗੱਲ ਨਹੀਂ, ਵੇਖੀ ਜਾਈ ਤੂੰ, ਮਾਲਕ ਨੇ ਸਾਨੂੰ ਵੀ ਸਭ ਕੁਝ ਦੇ ਦੇਣਾ ਵਾ। ਤੇ ਮੇਰੇ ਢਿੱਡ ਵਿੱਚ ਰੀਝ ਵਾ, ਮੈਂ ਥੋੜੇ ਥੋੜੇ ਪੈਸੇ ਜੋੜ ਕੇ ਨਾ ਆਪਣੀ ਨਹੁੰ ਨੂੰ ਇਹੋ ਜਿਹੀ ਛਾਪ ਬਣਾ ਕੇ ਹੀ ਦੇਣੀ ਆ, ਤੇ ਫੇਰ ਸੱਦੂਗੀ ਨਾ ਇਹਨਾਂ ਨੂੰ ਮੈਂ ਪਿਆ ਵੇਖ ਲਓ।
ਉਹ ਚੱਲ ਕੋਈ ਗੱਲ ਨਹੀਂ, ਉਹ ਤੇ ਰੱਬ ਨੇ ਜਦੋਂ ਮੰਮੀ ਦੇਣਾ ਵਾ ਦੇ ਹੀ ਦੇਣਾ ਵਾ, ਪਰ ਇਹਨਾਂ ਨੂੰ ਕਿੱਥੋਂ ਆਉਣ ਡਿਆ ਵਾ, ਮੈਨੂੰ ਤੇ ਨਹੀਂ ਸਮਝ ਆਉਂਦੀ।
ਵੇ ਰੱਬ ਹੀ ਜਾਣੇ।
ਹਾਂ।
ਮੈਂ ਤੇ ਆਪ ਹੈਰਾਨ ਵਾਂ ਵੀ ਗੱਲਾਂ ਕਰਦੇ ਉੱਚੀਆਂ ਉੱਚੀਆਂ, ਪਤਾ ਨਹੀਂ ਹਵਾ 'ਚ ਤੀਰ ਛੱਡੀ ਜਾਂਦੇ ਆ। ਪਰ ਮੁੰਡਿਆ ਮੈਂ ਏਦਾਂ ਦੇ ਕੰਮ ਵੇਖੇ ਨਹੀਂ ਜਿਹੜੇ ਉਹ ਕਰਦੇ ਆ।
ਨਹੀਂ, ਹਵਾ 'ਚ ਫਿਰ ਕਾਹਦੇ ਦੱਸਣੇ ਤੁਸੀਂ ਤੀਰ ਹੁੰਦਾ ਜਦੋਂ ਤੁਹਾਡੇ ਸਾਹਮਣੇ ਤੁਸੀਂ ਵੇਖ ਕੇ ਆਏ ਹੀ ਹੋ ਕੀ ਕਰਨ ਦੇ ਆ।
ਵੇ ਲੱਖ ਲੱਖ ਰੁਪਈਏ ਦਾ ਫੋਨ ਝੱਟ ਲੈ ਆਉਂਦੇ ਆ ਤੇ ਨੱਬੇ ਨੱਬੇ ਹਜ਼ਾਰ ਦੀਆਂ ਮਾਰ ਛਾਪਾਂ ਪਾਉਣ ਡੇ ਆ।
ਆਹੋ।
ਪਤਾ ਨਹੀਂ ਕਿਹੜਾ ਅਲਾਦੀਨ ਦਾ ਚਿਰਾਗ ਲੱਭ ਗਿਆ ਇਹਨਾਂ ਨੂੰ।
ਆਹੋ, ਉਹ ਤੈਨੂੰ ਫੋਨ ਵਿਖਾਲ ਵੀ ਲੱਖ ਦਾ, ਲੱਖ ਦੀ ਤੁਸੀਂ ਸਾਫ ਕਹਿਣ ਦੇ ਹੋ, ਦੋ ਲੱਖ ਦੇ ਮਿੰਟੋ ਮਿੰਟ ਹੀ ਇਹਨਾਂ ਨੇ ਖਰਚ ਕੇ ਉਧਰ ਮਾਰਿਆ ਵਾ। ਤੇ ਅਸੀਂ ਤੇ ਦੋ ਲੱਖ ਤੁਹਾਨੂੰ ਪਤਾ ਸਾਡੇ ਕੋਲ ਹੋਵੇ ਤੇ ਅਸੀਂ ਤੇ ਪਤਾ ਨਹੀਂ ਕੀ ਕੁਛ ਬਣਾ ਲਈਏ ਘਰ ਦਾ।
ਚੱਲ ਪੁੱਤ ਛੱਡ, ਤੈਨੂੰ ਵੀ ਸਭ ਕੁਝ ਬਣਾ ਕੇ ਦਵਾਂਗੇ। ਨਾਲੇ ਨਾ ਉੱਪਰ ਵਾਲੇ ਕੋ ਮੰਗੀਦਾ ਹੁੰਦਾ ਵਾ, ਜਿਹਨੇ ਸਭ ਕੁਝ ਦੇਣਾ ਵਾ, ਠੀਕ ਆ ਨਾ?
ਆਹੋ, ਮੰਗਣਾ ਤੇ ਅਸੀਂ ਰੱਬ ਕੋਲ ਹੀ ਆ, ਹੋਰ ਆਪਾਂ ਕਿਹਦੇ ਕੋਲ ਮੰਗਣਾ ਮੰਮੀ?
ਆ ਚੱਲ ਛੱਡ ਪਰੇ, ਦਫਾ ਕਰ ਇਹਨਾਂ ਗੱਲਾਂ ਨੂੰ। ਮੈਂ ਕੁੜੀ ਨੂੰ ਕਹਾਂ ਵੀ ਚਾਹ ਬਣਾ ਤੇ ਨਾਲੇ ਦੋ ਦੋ ਫੁਲਕੇ ਲਾ, ਅੰਤਰਾ ਭੁੱਖੇ ਹੀ ਮਰ ਗਏ ਆ ਜਨਮ ਦਿਨ ਤੇ ਸੱਦਣ ਬੈਠੇ।
ਆਹੋ। ਤਾਂ ਤੁਸੀਂ ਤੇ ਗਏ ਹੋ, ਮੈਂ ਤੇ ਤੁਹਾਨੂੰ ਟਿਕ ਟਿਕ ਮੈਂ ਪਹਿਲੇ ਬਣਾਉਣ ਲੱਗਾ ਚਾਹ, ਮੈਂ ਹੁਣ ਆਉਂਦੇ ਹੁਣ ਆਉਂਦੇ, ਤੇ ਉਹਨੂੰ ਕਹਿ ਸਾਡੇ ਨੂੰ ਕਹਿ ਬਣਾ ਕੇ ਚਾਹ ਜਲਦੀ ਦੇ ਮੈਨੂੰ।
ਅੱਛਾ, ਚੱਲ ਮੈਂ ਕਹਿੰਨੀ ਆਂ।
ਹਾਂ, ਛੱਡੋ ਇਹਨਾਂ ਦੀਆਂ ਗੱਲਾਂ।
ਇੱਥੇ ਆਣ ਕੇ ਬਹਿ ਗਏ, ਕਿੱਥੇ ਚਲ ਗਏ ਜੇ?
ਮੈਂ ਤੇ ਉਹ ਬੰਬੀ ਤੇ ਗਿਆ ਹਾਂ, ਪਾਣੀ ਲਾਇਆ ਸੀ ਕਣਕ ਨੂੰ, ਮੈਂ ਕਿਹਾ ਚੱਲ ਵੇਖ ਕੇ ਆਵਾਂ।
ਆ ਇਹਨਾਂ ਨੂੰ ਸੱਦ ਲੈਂਦੇ ਜੇ ਨਾ ਤੇ ਜਲੂਸ ਕੱਢ ਕੇ ਗਏ ਜਿਹੜਾ ਕਦੀ ਕੱਢਿਆ ਨਾ ਹੋਏ।
ਕੌਣ?
ਆ ਜੀਵਨ ਹੁਣੀ ਜੋ ਲੱਗੀ ਆ ਖਾਣ, ਇਹ ਨਹੀਂ ਨੋ ਸੱਸ ਹਟੀਆਂ ਤੇ ਦੇ ਕੇ ਗਈ ਉਹ ਪੰਜ ਸੌ ਰੁਪਈਆ।
ਕਿਉਂ?
ਤੇ ਜੇ ਇੱਥੇ ਮੈਂ ਆਪਣੇ ਕੁੜਮ ਸੱਦੇ ਹੁੰਦੇ ਤੇ ਮੇਰੀ ਤਾਂ ਲਾ ਕੇ ਸੁੱਟ ਦਿੱਤੀ ਸੀ ਨਾ ਇਹਨਾਂ ਨੇ। ਤੇ ਜੇ ਮੈਂ ਨਹੀਂ ਇਹਨਾਂ ਨੂੰ ਡੋਲਿਆਂ ਨੂੰ ਨਾ ਸੱਦਿਆ ਕਰ ਨਾ, ਮੈਂ ਤੇ ਆਪਣੇ ਭੈਣ ਭਰਾ ਸੱਦਣੇ ਹੀ ਸੱਦਣੇ।
ਉਹ ਚੁੱਪ ਵੀ ਕਰ ਜਾ, ਐਉਂ ਜਿਹਦਾ ਚਾਬੀ ਦੇ ਕੇ ਛੱਡੀ ਹੋਣੀ।
ਆਹੋ, ਚਾਬੀ ਦੇ ਕੇ ਛੱਡੀ ਤੇ ਪੰਜ ਸੌ ਰੁਪਈਆ ਤੇ ਫਿਰ ਇੱਕ ਜਾਣਾ ਆ ਜਾਂਦੇ, ਖਾਣ ਨੂੰ ਸਾਰਾ ਟੱਬਰ ਲੈ ਕੇ ਤੁਰ ਪੈਂਦੀ।
ਫਿਰ ਕੀ ਹੋ ਗਿਆ? ਦੇ ਹੀ ਗਏ ਉਹ ਵਿਚਾਰੇ। ਤੇ ਫਿਰ ਕੀ ਹੋ ਗਿਆ ਜੇ ਖਾ ਗਏ ਤੇ?
ਖਾ ਗਈ ਆ ਤੇ ਆਹੋ, ਕਿ ਤੁਸੀਂ ਤੇ ਇਹੋ ਗੱਲ ਕਹਿਣੀ ਹੈ ਤੁਹਾਡਾ ਟੱਬਰ ਜੂ ਹੋਇਆ।
ਏਦਾਂ ਨਹੀਂ ਕਰੀ ਹੋਈਦਾ।
ਤੇ ਜੇ ਇੱਥੇ ਬੈਠੇ ਹੁੰਦੇ ਕੋਈ ਰਿਸ਼ਤੇਦਾਰ ਚਾਰ, ਨਾ ਕੋਈ ਟਾਕੀ ਪਾਈ ਦਿਵਾਲੇ, ਨੂੰਹ ਨੇ ਉਂਤਰਾ ਫਿੱਕਾ ਪਾਇਆ ਤੇ ਸੱਸ ਨੇ ਗੂੜਾ ਪਾਇਆ, ਕਾਲੀ ਚੁੰਨੀ ਲਈ ਉੱਤੇ।
ਲੈ ਦੱਸ, ਤੂੰ ਉਹਨਾਂ ਨੂੰ ਸੱਦਿਆ ਸੀ ਇੱਕ ਪ੍ਰੇਮ ਨਾਲ ਕਿ ਤੂੰ ਸੱਦਿਆ ਉਹਨਾਂ ਦੇ ਕੱਪੜੇ ਵੇਖਣ ਵਾਸਤੇ?
ਹੱਦ ਹੋ ਗਈ ਇਹਨਾਂ ਵਾਲੀ। ਜਦੋਂ ਮੈਂ ਤੁਹਾਨੂੰ ਵੀਹ ਵਾਰੀ ਆਨੀ ਨਾ ਸੱਦਿਆ ਕਰੋ ਤਾਂ ਆਖਰ ਕਿੱਡੀ ਕੱਟ ਲਈ ਇਹਨਾਂ ਕੋਲ ਬਾਹਾਂ ਆਕੜੀਆਂ ਸਾਡੀਆਂ। ਵੇਖਿਆ ਜਦੋਂ ਮੈਂ ਵਿਖਾਲੀ ਛਾਪ ਵੀ ਆ ਨੱਬੇ ਹਜ਼ਾਰ ਦੀ ਬਣੀ ਆ, ਇਹਨੂੰ ਮਾਸਾ ਸ਼ਰਮ ਨਹੀਂ ਆਈ। ਤਿੰਨ ਜੀ ਮੈਂ ਲੈ ਕੇ ਆ ਗਈ, ਚੌਥਾ ਵੀ ਲੈ ਆਉਂਦੀ ਤੇ ਯਾਰ ਪੰਜ ਸੌ ਹੀ ਦੇਣਾ ਸੀ ਇਹਨੇ।
ਉਹ ਚੱਲ ਕੋਈ ਗੱਲ ਨਹੀਂ, ਨੱਬੇ ਹਜ਼ਾਰ ਦੀ ਜਿਹੜੀ ਸਾਡੇ ਘਰ ਹੀ ਰਹਿਣੀ ਆ, ਉਹ ਕਿਹੜੀ ਲੈ ਗਏ ਇੱਥੋਂ ਚੁੱਕ ਕੇ?
ਘਰ ਰਹਿਣੀ ਆ, ਉਹ ਗੱਲ ਸ਼ਰਮੀ ਹੈ ਨਹੀਂ ਆ। ਬੰਦਾ ਆਂਦਾ ਵੀ ਕਮ ਸੇ ਕਮ ਕਿਸੇ ਦੇ ਘਰ ਖਾਣ ਜਾਣਾ ਕੁਛ ਦੇ ਹੀ ਆਈਏ।
ਉਹ ਚੱਲ ਜੇ ਤੂੰ ਜਾਏਂਗੀ ਕੱਲ ਨੂੰ ਤੇ ਤੂੰ ਵੀ ਦੇ ਆਈ ਆ ਪੰਜ ਸੌ ਹੀ, ਚੱਲ ਜੇ ਸਾਰਾ ਟੱਬਰ ਹੀ।
ਆਹੋ, ਤੁਸੀਂ ਪੰਜ ਸੌ ਤੇ ਰਹਿਣਾ ਵਾ, ਤੁਸੀਂ ਤੇ ਵੱਖੋ ਵੱਖੀ ਮੁੜ ਕੇ ਆਖਣਾ ਫੜਾਓ।
ਆਹ ਵੱਖੋ ਵੱਖੀ ਫੜਾਓ ਇੱਥੇ।
ਆਹੋ, ਆਪਣੇ ਉਹਦੇ ਤੈਨੂੰ ਬੜੇ ਚੰਗੇ ਲੱਗਦੇ, ਛੇਤੀ ਛੇਤੀ ਵੱਧ ਤੋਂ ਵੱਧ ਵੱਧ ਤੋਂ ਵੱਧ ਖੰਡ ਕਰਦੇ ਜੇ।
ਉਹ ਮੈਨੂੰ ਉਹ ਕਿੱਥੇ ਚੰਗੇ ਲੱਗਦੇ ਆ? ਮੈਨੂੰ ਚੰਗੇ ਲੱਗਦੇ ਆ।
ਅੱਜ ਸੱਦ ਲੈ, ਗਾਂਹ ਨਹੀਂ ਜੇ ਸੱਦਣੀ। ਇਹ ਵੇਖ ਲਓ, ਅਸੀਂ ਆਪੇ ਜਨਮ ਦਿਨ ਮਨਾ ਲਾਂਗੇ। ਸਾਡੀਆਂ ਤੇ ਮੈਂ ਨੀ ਲੋੜ ਆਇਆ ਲੱਗੇ ਮੇਰੇ ਕੋ ਹੋਰ ਸੁਣ
ਮੇਰੀ ਗੱਲ ਸੁਣ, ਦਹੀਂ ਹੈਗਾ ਘਰ?
ਹੈਗਾ।
ਜਾ ਕੇ ਤੇ ਲੱਸੀ ਲੁੱਸੀ ਬਣਾ ਕੇ ਪੀ ਤੇ ਠੰਡੀ ਰਹਿ ਥੋੜੀ।
ਆਹੋ ਠੀਕ ਆ ਕਿ ਹੁਣ ਆਪਣੇ ਟੱਬਰ ਤੇ ਗੱਲ ਆਈ, ਹੁਣ ਠੰਡੀ ਰਹਿ, ਲੋੜ ਆਇਆ।
ਹੂੰ ਪਾਰਟੀ ਚੱਲੀ ਆ, ਟੱਬਰ ਤੇ ਗੱਲ ਆਈ। ਉਹ ਜਿੱਦਾਂ ਦੇ ਹੁਣ ਹੈਗੇ ਆ ਮਾੜੇ ਚੰਗੇ, ਹੁਣ ਕੀ ਕਰੀਏ, ਟਾਈਮ ਪਾਸ ਤੇ ਕਰਨਾ ਹੀ ਆ। ਨਾ ਸੱਦੀਏ ਤਾਂ ਵੀ ਬੰਦਾ ਚੰਗਾ ਨਹੀਂ ਲੱਗਦਾ, ਫੇਰ ਲੋਕਾਂ ਨੇ ਗੱਲਾਂ ਕਰਨੀਆਂ ਵਾ ਵੀ ਉਹ ਮਾੜੇ ਆ, ਉਹ ਗਰੀਬ ਆ, ਤੇ ਉਹਨਾਂ ਨੂੰ ਤਾਂ ਨਹੀਂ ਸੱਦਦੇ। ਸਾਰੇ ਥਾਂ ਰੱਖਣੇ ਪੈਂਦੇ ਆ।
ਗੱਲ ਤੇ ਵੀਰ ਦੀ ਠੀਕ ਆ, ਤੇ ਸਾਰਾ ਟੱਬਰ ਮੰਨ ਜੇ ਨਾ ਤੇ ਹੋਰ ਕੀ ਚਾਹੀਦਾ। ਸ਼ਰਨ ਪੁੱਤ, ਬਾਕੀ ਪਰਿਵਾਰ ਕਿੱਥੇ ਆ?
ਹਾਂਜੀ ਡੈਡੀ ਜੀ। ਇੱਥੇ ਹੀ ਨੇ।
ਜਾਂ ਆਵਾਜ਼ ਮਾਰ ਕੇ ਤੁਹਾਡੇ ਨਾਲ ਸਲਾਹ ਕਰਨੀ ਆ।
ਲਿਆਉਣੀ ਆ।
ਆਹੋ, ਛੇਤੀ ਆਇਓ।
ਮੰਮੀ ਆਇਓ ਹਾਂ ਬਾਹਰ, ਡੈਡੀ ਆਵਾਜ਼ਾਂ ਮਾਰਦੇ ਤੁਹਾਨੂੰ, ਕਿ ਸਾਡੇ ਕੋਲ ਸਲਾਹ ਕਰਨੀ ਹੈ, ਤੁਸੀਂ ਵੀ ਆਇਓ।
ਲੰਬੜਦਾਰ ਨੇ ਦਿੱਤੀ ਹੋਣੀ ਕੋਈ ਸਲਾਹ ਸਿੱਧੀ ਪੁੱਠੀ, ਤਾਂ ਹੀ ਡਏ ਆ ਨਾ। ਹੋਰ ਟਾਈਮ ਲਾ ਦੇਣਾ ਸੀਗਾ ਹੈ। ਸਾਨੂੰ ਕਹਿ ਤਾ ਵੀ ਜਾਓ ਜਾਓ, ਆ ਗਿਆ ਤੁਹਾਡੇ ਮਗਰੇ ਹੀ ਮੈਂ।
ਉਹ ਚੱਲ ਯਾਰ, ਜੇ ਕੋਈ ਭੈਣ ਭਰਾ ਕਹੇ ਤੇ ਖਲੋਣਾ ਹੀ ਪੈਂਦਾ ਹੁੰਦਾ ਦਸ ਮਿੰਟ। ਆ ਜਾਓ, ਬਹਿ ਜਾਓ।
ਇੰਨਾ ਚਿਰ ਦੱਸੋ ਕਿਹੜੀ ਸਲਾਹ ਕਰਨੀ ਆ?
ਉਹ ਬਹਿ ਜਾਓ ਪਹਿਲੋਂ, ਜ਼ਰੂਰਤ ਹੈ ਇੱਕ ਚੀਜ਼ ਦੀ ਸਾਨੂੰ ਬਹੁਤ ਜ਼ਿਆਦੀ।
ਕਿਹੜੀ ਚੀਜ਼ ਦੀ ਡੈਡੀ?
ਹੈਂ?
ਕਿਹੜੀ ਚੀਜ਼?
ਉਹ ਯਾਰ ਲੋਕੀ ਆ ਗੱਡੀਆਂ ਗੁੱਡੀਆਂ ਤੇ ਤੁਰੇ ਫਿਰਦੇ, ਮੇਰਾ ਤਾਂ ਗੱਡੀ ਨਾ ਲਈ ਨਵੀਂ ਇੱਕ ਕਾਰ।
ਲੈ ਦੱਸ, ਕਿੱਦਾਂ ਦੀਆਂ ਗੱਲਾਂ ਕਰਦੇ ਜੇ ਤੁਸੀਂ?
ਕਾਰ?
ਕਿੱਥੋਂ ਲੈ ਲੈਣੀ ਆਪਾਂ ਕਾਰ?
ਉਹ ਯਾਰ ਬਾਕੀ ਇੰਤਜ਼ਾਮ ਸਾਰਾ ਹੋ ਜਾਊਗਾ, ਤੁਸੀਂ ਹਾਂ ਕਰੋ ਨਾ, ਬਾਕੀ ਦੇ ਸਾਰੇ ਕੰਮ ਤਾਂ ਹੀ ਹੋਣੇ ਆ।
ਡੈਡੀ ਮੇਰੀ ਗੱਲ ਸੁਣ, ਕਾਰ ਕਿਤੇ ਆਉਣੀ ਦਸ ਪੰਦਰਾਂ ਹਜ਼ਾਰ ਦੀ?
ਗੱਲਾਂ ਕਰਨ ਦੇ ਜੇ।
ਹਾਂ, ਕਾਰ ਤੇ ਆਉਂਦੀ ਦਸ ਬਾਰਾਂ ਲੱਖ ਦੀ ਕਾਰ ਆਉਣੀ ਮੰਮੀ।
ਅਸੀਂ ਤੇ ਕਿਤੇ ਸੁਪਨਾ ਨਹੀਂ ਵੇਖ ਸਕਦੇ, ਤੁਹਾਨੂੰ ਪਤਾ ਨਹੀਂ ਕਿੰਨੇ ਪੱਟੀ ਚਾੜਤੀ ਆ।
ਉਹ ਤੁਹਾਨੂੰ ਪਤਾ ਨਹੀਂ ਕਿਹਨੇ ਕਹਿਤਾ ਦਸ ਬਾਰਾਂ ਲੱਖ ਦੀ ਆਉਂਦੀ ਆ, ਅੱਠ ਨੌ ਲੱਖ ਦੀ ਆਉਂਦੀ ਆ, ਤੇ ਚੰਗੀ ਭਲੀ ਵਾਲੀ ਸੜਕਾਂ ਤੇ ਤੁਰੀਆਂ ਫਿਰਦੀਆਂ ਵਾ।
ਡੈਡੀ ਹੋਰ ਕਿੰਨੇ ਦੀ ਆਉਂਦੀ ਆ? ਤੇ ਅੱਠ ਨੌ ਲੱਖ ਵੀ ਵੇਖੋ ਕਿੰਨਾ ਹੁੰਦਾ ਵਾ।
ਨਾ ਅੱਠ ਨੌ ਲੱਖ ਹੈਗਾ ਤੁਹਾਡੇ ਕੋਲ?
ਉਹ ਚੱਲ ਕੋਈ ਨਹੀਂ, ਮੈਂ ਤਾਂ ਤੁਹਾਨੂੰ ਵੀ ਤੁਹਾਡਾ ਮਨ ਮੰਨਦਾ ਵਾ।
ਨਹੀਂ ਨਹੀਂ, ਸਾਡਾ ਨਹੀਂ ਮਨ ਮੰਨਦਾ।
ਤੇ ਪਰ ਗੱਲ ਇੱਕ ਹੈਗੀ ਜੇ, ਜੇ ਕਾਰ ਅਸੀਂ ਅੱਜ ਲੈਨੇ ਆ ਨਾ, ਵੇਲਾ ਕਿ ਮੀਂਹ ਝੜੀ ਦੇ ਵਿੱਚ ਕਿਤੇ ਜਾਣ ਖੁਣ ਬੈਠੇ ਰਹੀਦਾ ਵਾ, ਕਿਤੇ ਵਿਆਹ ਸ਼ਾਦੀ ਦਾ ਕਾਰਡ ਆ ਜੇ ਮਾੜਾ ਪਤਲਾ ਤੇ ਮੀਂਹ ਆ ਜੇ, ਸਾਰਾ ਟੱਬਰ ਇੱਥੇ ਬੈਠੇ ਰਹੀਦਾ, ਉਹਨਾਂ ਚਿਰ ਨੂੰ ਅਗਲੇ ਰੋਟੀ ਪਾਣੀ ਖਾ ਕੇ ਗਾਂਹ ਜਾਂਦੇ ਆ।
ਤੁਸੀਂ ਤੇ ਐਵੇਂ ਗੱਲਾਂ ਕਰੀ ਜਾਣ ਡੇ ਜੇ। ਥੋੜੇ ਬਹੁਤੇ ਪੈਸੇ ਆਪਣੇ ਕੋਲ ਹੋਣ ਤੇ ਤਾਂ ਵੀ ਤੁਹਾਨੂੰ ਆਖੀਏ ਵੀ ਕੋਈ ਨਹੀਂ ਗੱਡੀ ਲੈ ਲਾਂਗੇ। ਪਤਾ ਨਹੀਂ ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਤੁਸੀਂ ਅੱਜ।
ਤੂੰ ਪਤਾ ਨੀ ਕਿਹੜੀ ਤੇਰ੍ਹਵੀਂ ਸਦੀ ਦੀਆਂ ਗੱਲਾਂ ਕਰਨ ਡਈ ਆ। ਹੁਣ ਤੇ ਇੱਕ ਤੁਸੀਂ ਫੋਨ ਕਰੋ, ਲੋਕੀ ਗੱਡੀ ਘਰ ਛੱਡ ਜਾਂਦੇ ਆ। ਉਹ ਥੋੜੇ ਬਹੁਤੇ ਕਮਲੀਏ ਪੈਸੇ ਦੇਣੇ ਪੈਂਦੇ ਆ। ਤੇ ਨਾਲੇ ਮੈਨੂੰ ਗੱਲ ਇੱਕ ਤੂੰ ਹੋਰ ਹੀ, ਤੈਨੂੰ ਨਹੀਂ ਪਤਾ ਗੱਲ ਦਾ, ਗਾੜੀ ਗਰਮੀ ਕਿੰਨੀ ਆਉਣ ਡਈ ਆ, ਇਹਨੇ ਵੀ ਜਾਇਆ ਕਰਨਾ ਮੁੜ ਕੇ ਕੰਮ ਤੇ ਉੱਥੇ, ਠੀਕ ਨੀ?
ਵੇਖ ਲੈ ਚੱਲ,
ਤੇ ਮੈਨੂੰ ਇਹ ਆ ਵੀ ਮੁੜ ਕੇ ਗਰਮੀ 'ਚ ਕਿੱਥੇ ਭੁੱਜਦੇ ਰਿਹਾ ਕਰਨਗੇ ਨਿਆਣੇ, ਤੇ ਸੁੱਖ ਤੇ ਬੜਾ ਵਾ ਚੀਜ਼ਾਂ ਦਾ।
ਸਾਨੂੰ ਵੀ ਪਤਾ ਸੁੱਖ ਬੜਾ ਵਾ, ਸਾਡੇ ਕੋਲ ਕੋ ਹੋਵੇ ਤੇ ਤਾਂ ਵਾ ਨਾ। ਅੱਛਾ, ਆ ਬੇੜਾ ਗਰਕ ਜਿਹਾ ਲੰਬੜਦਾਰ ਦਾ, ਇਸੇ ਕਰਕੇ ਤੁਹਾਨੂੰ ਖਿਲਾਰ ਕੇ ਖਲੋਤਾ ਸੀਗਾ, ਆਹ ਸਲਾਹਾਂ ਦੇਣ ਡਿਆ ਸੀ ਤੁਹਾਨੂੰ।
ਉਹ ਦੱਸ ਹੈ ਕਮਲੀਏ, ਉਹ ਇਹੋ ਜਿਹੀਆਂ ਸਲਾਹਾਂ ਕੌਣ ਦਿੰਦਾ ਹੁੰਦਾ? ਤੈਨੂੰ ਇਹ ਗੱਲ ਦਾ ਪਤਾ ਲੋਕੀ ਤੇ ਸੜਦੇ ਇਹੋ ਜਿਹੀ ਸਲਾਹ ਦਿੱਤੇ ਆ। ਹੈਂ, ਇਹ ਸਲਾਹ ਦਿੱਤੀ ਆ ਮੇਰੇ ਭਰਾ ਦੇ ਵੱਡੇ ਨੇ।
ਭਰਾ ਤੁਹਾਡੇ ਨੇ?
ਆਹੋ।
ਨਾ ਪੁੱਤ, ਮੈਂ ਇੱਕ ਸਲਾਹ ਡਈ ਆ ਮਨ ਨਾਲ ਬਣਾਉਣ।
ਹਾਂਜੀ ਮੰਮੀ। ਦੱਸੋ ਹੁਣ ਕਿਹੜੀ ਸਲਾਹ ਬਣਾਉਂਦੇ ਹੋ ਤੁਸੀਂ?
ਸਲਾਹ ਇਹ ਆ ਵੀ ਤੂੰ ਸਾਰਾ ਦਿਨ ਕੰਮ ਕਰਦੀ ਰਹਿੰਦੀ ਹੈ, ਤੇ ਜੇ ਪੁੱਤ ਆਹੋ ਚਾਰ ਦਿਨ ਨੇ ਵੀ ਤੂੰ ਫਿਰ ਤੁਰ ਨਾ ਲਿਆ, ਕੋਈ ਲੀੜਾ ਕੱਪੜਾ ਨਾ ਚੱਜ ਦਾ ਪਾਇਆ, ਸਾਰਾ ਦਿਨ ਕੰਮ 'ਚ ਹੀ ਲੰਘਾ ਛੱਡਿਆ, ਤੇ ਫਾਇਦਾ ਕੀ ਪੁੱਤ ਤੇਰੇ ਨਵੇਂ ਨਵੇਂ ਵਿਆਹ ਦਾ?
ਤੇ ਕੰਮ ਤੇ ਮੰਮੀ ਆਪ ਹੀ ਕਰਨਾ ਵਾ, ਕਿਸੇ ਨੇ ਥੋੜੀ ਕਰਕੇ ਜਾਣਾ ਵਾ।
ਉਹ ਪੁੱਤ ਕੋਈ ਗੱਲ ਨੀ, ਸਾਰੀ ਉਮਰ
ਨਾਲੇ ਬਥੇਰਾ ਕੁਝ ਪਾਈ ਹੰਢਾਈ ਦਾ ਵਾ ਤੇ।
ਉਹ ਸਾਰੀ ਉਮਰ ਕੰਮ ਹੀ ਕਰਨਾ ਵਾ। ਮੈਂ ਤੇਰੇ ਡੈਡੀ ਨੂੰ ਸੁਣਾ ਦਿੰਨੀ ਆ ਵੀ ਕੋਈ ਕੰਮ ਵਾਲੀ ਦਾ ਪਤਾ ਕਰ।
ਨਹੀਂ ਨਹੀਂ ਮੰਮੀ, ਐਵੇਂ ਕਦ ਲਈ ਉਹਨਾਂ ਨੂੰ ਪੈਸੇ ਦੇਣੇ ਆ? ਨਹੀਂ ਮੰਮੀ, ਕਿਸੇ ਨੂੰ ਨਹੀਂ ਕਹਿਣ ਦੀ ਲੋੜ ਹੈਗੀ। ਮੁੜ ਕੇ ਸਾਰਾ ਦਿਨ ਮੰਜੀਆਂ ਤੋੜਨੀਆਂ ਵਾ, ਅਸੀਂ ਵਿਹਲੀਆਂ ਨੇ ਕੀ ਕਰਿਆ ਕਰਨਾ ਵਾ? ਨਾਲੇ ਏਦਾਂ ਵਾ ਵਾ ਟਾਈਮ ਨਾਲ ਨਾ ਉੱਠ ਜਾਈਦਾ ਵਾ, ਓਦਾਂ ਫਿਰ ਸੁੱਤੇ ਰਿਹਾ ਕਰਾਂਗੇ ਸਾਰਾ ਦਿਨ।
ਲੈ ਪੁੱਤ, ਸੌਣਾ ਕਿਉਂ ਵਾ? ਓਦਾਂ ਬੰਦਾ ਟੀਵੀ ਵੇਖ ਲੈਂਦਾ ਵਾ ਦਸ ਮਿੰਟ। ਇਹ ਥੋੜਾ ਹੁੰਦਾ ਵੀ ਜੇ ਕੰਮ ਨਹੀਂ ਕਰਨਾ ਤੇ ਸਾਰਾ ਦਿਨ ਵਿਹਲੇ ਰਹਿਣਾ। ਕਦੀ ਕੋਈ ਨਾਟਕ ਵੇਖ ਲਿਆ, ਕਦੀ ਕੋਈ ਨਾਟਕ ਵੇਖ ਲਿਆ, ਕਦੀ ਆਪਣੇ ਭੈਣ ਭਰਾ ਨੂੰ ਕਿਸੇ ਨੂੰ ਫੋਨ ਲਾ ਲਿਆ ਪੁੱਤ।
ਮੰਮੀ, ਇੰਨਾ ਫੋਨ ਵੇਖਣਾ ਵੀ ਨੀ ਚੰਗਾ ਹੁੰਦਾ ਤੇ ਇੰਨਾ ਟੀਵੀ ਵੇਖਣਾ ਵੀ ਨੀ ਚੰਗਾ ਹੁੰਦਾ, ਮੁੜ ਕੇ ਅੱਖਾਂ ਤੇ ਅਸਰ ਪਏਗਾ।
ਉਹ ਚੱਲ ਬਾਬਾ, ਤੂੰ ਆਪਣੀ ਮਰਜ਼ੀ ਕਰਨੀ, ਤੂੰ ਮੇਰੀ ਕਦੀ ਨਹੀਂ ਮੰਨਦੀ ਹੈਗੀ। ਮੈਂ ਤੇਰੇ ਪਿਓ ਨਾਲ ਲੱਗੀ ਕਰਨ ਸਲਾਹ, ਜੇ ਤਾਂ ਮੰਨ ਗਿਆ ਫੇਰ ਤਾਂ ਨਹੀਂ ਮੈਨੂੰ ਕੋਈ ਡੱਕ ਸਕਦਾ।
ਕਰ।
ਮੈਨੂੰ ਬੜਾ ਦੁੱਖ ਲੱਗਦਾ, ਤੂੰ ਸਾਰਾ ਦਿਨ ਕੰਮ ਕਰਨੀ ਹੈ ਤੇ ਰੋਲੀ ਚੱਲੀ ਹੈ।
ਮੰਮੀ ਸਗੋਂ ਏਦਾਂ ਕੰਮ ਕਰਦੇ ਰਵਾਂਗੇ ਨਾ ਤੇ ਚੱਲਦੇ ਫਿਰਦੇ ਰਵਾਂਗੇ, ਮੁੜ ਕੇ ਵਿਹਲਾ ਸਰੀਰ ਨਾ ਬਿਮਾਰੀਆਂ ਦਾ ਘਰ ਹੀ ਹੁੰਦਾ ਵਾ।
ਉਹ ਕੋਈ ਗੱਲ ਨਹੀਂ, ਮੈਂ ਕਰਨੀ ਹੈ ਤੁਹਾਡੇ ਪਿਓ ਨਾਲ ਗੱਲ। ਤੇਰੀ ਤੇ ਆਦਤ ਵਾ, ਤੂੰ ਤਾਂ ਮੰਨਦੀ ਨਹੀਂ ਕਿਸੇ ਦੀ ਹੈਗੀ। ਵੇਖੀ ਜੇ ਚਾਰ ਦਿਨ ਆਈ ਨਾ ਕੰਮ ਵਾਲੀ ਤੇ ਤੈਨੂੰ ਸੁੱਖ ਮਿਲਿਆ, ਤੂੰ ਆਪੇ ਮੁੜ ਕੇ ਆਖਣਾ ਮੰਮੀ ਨਾ ਹਟਾਵੀਂ।
ਚਲੋ ਕਰ ਲੋ ਗੱਲ। ਮੰਮੀ ਦੇ ਦਿਮਾਗ 'ਚ ਵੀ ਨਾ ਕੋਈ ਨਾ ਕੋਈ ਨਵੀਆਂ ਹੀ ਸਕੀਮਾਂ ਆਉਂਦੀਆਂ ਰਹਿੰਦੀਆਂ ਨੇ। ਜਿਹੜਾ ਕੰਮ ਆਪ ਕਰ ਲੈਣਾ ਉਹ ਕਿਸੇ ਨੇ ਥੋੜੀ ਨਾ ਕਰ ਦੇਣਾ ਵਾ।
ਮੇਰੀ ਗੱਲ ਸੁਣੋ, ਮੈਂ ਕਿਹਾ ਵੀ ਆਪਾਂ ਇੱਕ ਕੰਮ ਕਰੀਏ, ਆ ਬੰਦ ਕਰ ਲਓ ਪਾਣੀ।
ਹੂੰ ਕਿਹੜਾ ਕੰਮ ਕਰ ਕਿਹੜਾ ਕੰਮ ਕਰ ਦੇਣਾ ਹੁਣ?
ਮੈਂ ਕਿਹਾ ਸਾਰਾ ਦਿਨ ਸਾਡੀ ਵਹੁਟੀ ਵਿਚਾਰੀ ਕੰਮ ਕਰਦੀ ਰਹਿੰਦੀ ਹੈ, ਤੇ ਜਾਓ ਮੈਂ ਕੋਈ ਕੰਮ ਵਾਲੀ ਦਾ ਪਤਾ ਕਰਕੇ ਆਓ, ਉਹਨੂੰ ਕੰਮ ਵਾਲੀ ਰੱਖ ਦਈਏ।
ਹੂੰ ਉਹ ਕੰਮ ਵਾਲੀ ਤੇ ਰੱਖ ਦਾਂਗੇ, ਕੋਈ ਗੱਲ ਨਹੀਂ, ਪਰ ਤੁਸੀਂ ਦੋਵਾਂ ਜਣੀਆਂ ਨੇ ਗੋਡਿਆਂ ਗਿੱਟਿਆਂ ਤੋਂ ਬਹਿ ਜਾਣਾ ਮੁੜ ਕੇ।
ਉਹ ਕਿਤੇ ਨਹੀਂ ਬਹਿ ਜਾਂਦੀਆਂ, ਕਿਤੇ ਲੈ ਲੈਂਦੇ ਚਾਰ ਦਿਨ ਸੁੱਖ ਕਿ ਅਸੀਂ ਸਾਰੀ ਉਮਰ ਠੇਕਾ ਚੁੱਕਿਆ ਵੀ ਕੰਮ ਹੀ ਕਰੀ ਜਾਣਾ।
ਸੁੱਖ ਤਾਂ ਲੈ ਲੇਂਗੀ, ਪਰ ਇਹ ਆ ਵੀ ਆਦਤ ਪੈ ਨਹੀਂ ਵਿਹਲੇ ਰਹਿਣ ਦੀ।
ਹਾਂ,
ਨਾਲੇ ਉਹ ਮਾੜਾ ਮੋਟਾ ਕਰਕੇ ਗਾਂਹ ਜਾਂਦੀਆਂ ਉੱਤੋਂ ਉੱਤੋਂ ਚੰਗੀ ਤਰ੍ਹਾਂ ਸਫਾਈ ਨਹੀਂ ਕਰਦੀਆਂ।
ਉਹ ਰੋਟੀ ਪਾਣੀ ਆਪ ਬਣਾ ਲਿਆ ਕਰਾਂਗੇ, ਉਹ ਨਾ ਨਾ ਉਹਦੇ ਕੋਲ ਕਰਾਵਾਂਗੇ।
ਉਹ ਚੱਲ ਉਹ ਤੂੰ ਛੱਡ, ਹੋ ਜਾਊਗਾ ਵੀ।
ਹੁਣ ਨਾਲੇ ਜਿਹੜਾ ਵੀ ਕੋਈ ਰਿਸ਼ਤੇਦਾਰ ਭੈਣ ਭਰਾ ਹੁੰਦਾ ਨਾ, ਸਾਰੇ ਆਂਦੇ ਆਪੇ ਹੀ ਕੰਮ ਕਰਦੀਆਂ।
ਉਹ ਕਰ ਦਾਂਗੇ ਪਤਾ, ਮੈਂ ਕੋਈ ਹੋਰ ਸਕੀਮ ਲਾ ਕੇ ਬੈਠਾ ਵਾਂ, ਉਹ ਸੁਣ ਤੂੰ।
ਹਾਏ ਹਾਏ, ਉਹ ਕਿਹੜੀ ਸਕੀਮ ਆ ਜਿਹੜਾ ਮੈਨੂੰ ਪਤਾ ਹੀ ਨਹੀਂਗਾ।
ਮਨਜਿੰਦਰ ਨੂੰ ਲੱਗਾ ਮੈਂ ਗੱਡੀ ਲੈ ਕੇ ਦੇਣ।
ਹਾਏ ਹਾਏ, ਮੁੜ ਕੇ ਉਹਨੂੰ ਪੈਸੇ ਦੇਣ ਡੈ ਪਿਓ।
ਉਹ ਪੈਸੇ ਦੇਣੇ ਨਹੀਂ ਸਿੱਧਾ ਨੇ, ਪੈਸੇ ਲੈਣੇ ਆ।
ਹਾਂ,
ਕਾਰ ਲੈ ਕੇ ਦੇਣ ਲੱਗਾ ਵਾਂ।
ਤੇ ਮੰਨ ਗਿਆ?
ਆਹੋ ਮੰਨਿਆ, ਉਹ ਕਹਿੰਦਾ ਗੱਲ ਹੀ ਕੋਈ ਨਹੀਂ। ਮੈਂ ਕਿਹਾ ਵੀ ਥੋੜੇ ਬਹੁਤੇ ਉੱਥੇ ਜਮ੍ਹਾਂ ਕਰਾਓ ਤੇ ਬਾਕੀ ਕਰਾਉਂਦੇ ਆ ਤੁਹਾਡੀਆਂ ਕਿਸ਼ਤਾਂ।
ਤੇ ਤੁਸੀਂ ਹਾਂ ਹਾਂ
ਤੇ ਮੈਂ ਘੁੰਮਿਆ ਫਿਰਿਆ ਕਰੋ, ਤੇ ਮੰਨ ਗਿਆ ਸੀ।
ਅੱਛਾ, ਤੇ ਤੁਹਾਨੂੰ ਵੀ ਚੌਕੀ ਲਾਭ ਹੋਊਗਾ, ਮੈਨੂੰ ਇਹ ਦੱਸੋ।
ਮੈਨੂੰ ਲਾਭ ਇਹ ਹੋਊਗਾ ਮੁੜ ਕੇ ਹੌਲੀ ਜਿਹੀ ਹੱਥਾਂ ਤੇ ਚੜਾ ਕੇ ਤੇ ਇਹਨੂੰ ਫਿਰ ਉੱਥੇ ਕਰਜ਼ਾ ਕਰਾਵਾਂਗੇ ਤੇ ਪੈਲੀ ਤੋਂ।
ਹੈਂ। ਅੱਛਾ, ਠੀਕ ਆ ਠੀਕ ਆ ਠੀਕ।
ਠੀਕ ਆ ਕਿ ਨਹੀਂ? ਦਸ ਵੀਹ ਲੱਖ ਇਹਨੂੰ ਵੀ ਲੈ ਕੇ ਦੇਣਾ, ਇੱਕ ਵਾਰੀ ਇਹ ਮੇਰੇ ਅੜਿੱਕੇ ਤੇ ਆਵੇ ਥੋੜਾ ਜਿਹਾ।
ਹਾਂ, ਇਹ ਵੀ ਗੱਲ ਤੁਹਾਡੀ ਠੀਕ ਆ।
ਕਾਰ ਕੂ ਲਊਗਾ, ਤੁਰੂ ਫਿਰੂਗਾ, ਬੈਂਕ ਬੁੰਕ ਚ ਇਹਨੂੰ ਖੜੂੰਗਾ, ਇਹਦੀ ਵਾਕੀ ਵੂਕ ਵੀ ਕਰਾਉਂਗਾ ਥੋੜੀ ਬਹੁਤੀ, ਚਾਹ ਚੂ ਪਿਆਲਣਗੇ ਇਹਨੂੰ ਬੈਂਕ ਵਾਲੇ, ਥੋੜਾ ਖੁਸ਼ ਹੋਊਗਾ ਤੇ ਮੁੜ ਕੇ ਇਹਨੂੰ ਕਹਾਂਗਾ ਵੀ ਸ਼ਦਾਈਆ ਕਰਜ਼ਾ ਲਿਆ ਤੇ ਕੋਈ ਕੰਮ ਕਰ।
ਆਹੋ, ਕਿੱਥੇ ਉਹਨੇ ਮੰਨਣ ਦੇਣਾ ਦੇ ਨਾਲ ਦੀ ਨੇ।
ਹੁਣ ਅਸੀਂ ਕਰਜ਼ੇ ਲਏ ਆ ਤੇ ਇਹਨਾਂ ਕੱਲ ਨੂੰ ਕਿਹਾ ਕਰਨਾ ਵੀ ਇਹ ਤੇ ਬੈਂਕਾਂ ਦੇ ਕਰਜ਼ਾਈ ਆ,
ਆਹ ਨਾਲ ਨਾਲ ਰਲ ਜਾਣਗੇ ਸਾਡੇ।
ਰਲ ਜਾਣਗੇ ਨਾਲ।
ਵਾਕਿਆ ਦਿਮਾਗ ਸਹੀ ਤੁਹਾਡਾ।
ਠੀਕ ਆ ਕਿ ਨਹੀਂ?
ਆਹ ਸਹੀ ਆਹ ਕੀਤੀ ਗੱਲ।
ਤੇ ਨਾਲੇ ਇਹਨੂੰ ਵੀਹ ਲੱਖ ਦਵਾਵਾਂਗੇ ਤੇ ਵਿੱਚੋਂ ਪੰਜ ਸੱਤ ਲੱਖ ਲੈ ਕੇ ਆ ਵਰਤਾਂਗੇ।
ਹਾਂ, ਤੇ ਗੱਲ ਕਰ ਲਿਓ ਨਾ ਜਿਹਨੇ ਬਣਵਾਉਣੀ ਆ ਵੀ ਵਿੱਚੋਂ ਮੈਨੂੰ ਵੀ ਦਵਾਈ ਥੋੜ੍ਹ ਬਹੁਤ।
ਉਹ ਪਹਿਲਾਂ ਮੈਨੂੰ ਗੱਡੀ ਲੈ ਕੇ ਦੇ ਲੈਂਦੇ ਇਹਨੂੰ, ਇਹ ਅਗਲਾ ਸਟੈਪ ਮੇਰਾ ਇਹੋ ਹੀ ਆ।
ਹਾਂ, ਆਹ ਬੜਾ ਵਧੀਆ ਕੀਤਾ ਜੀ, ਸ਼ਰੀਕ ਕਿਤੇ ਸਾਡੇ ਤੋਂ ਤਾਂ ਨਾ ਹੋ ਜੇ।
ਨਾਲੇ ਤੂੰ ਤਾਂ ਕਹਿੰਦੀ ਰਹਿੰਦੀ ਆ ਵੀ ਤੂੰ ਉਹਨਾਂ ਦੇ ਹੋਇਆ ਮਰ ਚੱਲਿਆ ਵਾ। ਉਹ ਸ਼ਦਾਇਣਾ ਤੈਨੂੰ ਕੀ ਪਤਾ ਵਾ ਮੇਰੇ ਅੰਦਰ ਕੀ ਚੱਲਣ ਡਿਆ ਵਾ।
ਉਹ ਮੈਂ ਤੇ ਆਖਿਆ ਤੁਸੀਂ ਕਦੀ ਇਹੋ ਜਿਹੀ ਚੀਜ਼ ਸੋਚੀ ਨੀ ਗੀ।
ਮੈਂ ਬਥੇਰਾ ਕਰਜ਼ਾ ਲੈ ਲਿਆ ਬੈਂਕਾਂ ਤੋਂ, ਵੇ ਸਾਰਾ ਕੁਝ ਬਣਾਤਾ ਨਾ। ਠੀਕ ਆ ਕਿ ਨਹੀਂ?
ਹਾਂ ਸਹੀ
ਹੁਣ ਮੈਂ ਇਹਦੀ ਪੈਲੀ ਤੇ ਕਰਜ਼ਾ ਲੈਣਾ,
ਆ ਵਧੀਆ ਕੀਤਾ, ਤੇ ਪਤਾ ਨਾ ਲੱਗੇ ਉਹਦੀ ਬੁੱਢੀ ਨੂੰ, ਜੇ ਉਹਨੂੰ ਲੱਗ ਗਿਆ ਨਾ ਉਹਨੇ ਨੀ ਜੇ ਕਰਨ ਦੇਣਾ।
ਅੱਧੇ ਅੱਧੇ ਪੈਸੇ ਇਹ ਵਰਤੂਗਾ, ਬਾਕੀ ਇਹਦੇ ਰਹਿੰਦੇ ਜਿਹੜੇ ਮੈਂ ਵਰਤ ਲੈਣੇ ਆ।
ਚੱਲ ਫਿਰ ਮਿੱਠੇ ਬਣੋ ਉਹਨਾਂ ਨਾਲ।
ਭੋਲਾ ਹੈਗਾ, ਉਹਨੂੰ ਕੀ ਪਤਾ ਵਾ।
ਹਾਂ, ਇਹ ਗੱਲ ਤਾਂ ਤੁਹਾਡੀ ਠੀਕ ਆ। ਚੱਲ ਸਕੀਮ ਨਾਲ ਕੰਮ ਕਰੋ।
ਠੀਕ ਆ ਕਿ ਨਹੀਂ?
ਆ ਤੇ ਉਹ ਕੰਮ ਵਾਲੀ ਦਾ ਵੀ ਪਤਾ ਕਰ ਦਿਓ।
ਕਰ ਦਿੰਦੇ ਪਤਾ, ਨਾਲੇ ਇਹਨੂੰ ਕਵਾਂਗਾ ਵੀ ਕੋਠੇ ਨੂੰ ਪੇਂਟ ਪਾਂਟ ਕਰਾ, ਇੱਕ ਉੱਤੇ ਸਟੋਰੀ ਹੋਰ ਪਾ।
ਆਹੋ ਆਹੋ ਠੀਕ ਹੈ, ਇਦਾਂ ਹੀ ਬਸ ਮਿੱਠੇ ਬਣ ਕੇ।
ਜੇ ਮੰਨੂਗਾ ਤਾਂ ਫੇਰ ਹੀ ਕਰਜ਼ੇ ਥੱਲੇ ਆਊਗਾ।
ਆਹੋ, ਇਹ ਤੇ ਗੱਲ ਤੁਹਾਡੀ ਠੀਕ ਹੈ। ਚੰਗਾ ਕੀਤਾ ਓਦਾਂ ਸੱਦ ਲਿਆ, ਪਰ ਪਹਿਲਾਂ ਤਾਂ ਮੈਂ ਬੜੀ ਔਖੀ ਹਾਂ, ਕਾਹਨੂੰ ਸੱਦਿਆ।
ਜਾ ਜਾ ਕੇ ਨਾ ਤੇ ਆਪਣਾ ਕੋਈ ਕੰਮ ਕਾਰ ਕਰ ਤੇ ਮੈਨੂੰ ਆਹ ਪਾਣੀ ਪਾ ਲੈਂਦੇ ਫੁੱਲਾਂ ਨੂੰ।
ਰਾ ਉਹ ਰਾਹ ਗਲੇ ਮਿਲਦਾ ਹੁੰਦਾ, ਥੋੜਾ ਸਮਝਾਇਆ ਕਰੋ।
ਉਹ ਬਥੇਰਾ ਸਮਝਾਉਣਾ ਵਾ, ਮੇਰੇ ਤੋਂ ਵੱਧ ਕਿੰਨੇ ਸਮਝਾਉਣਾ ਵਾ।
ਹਾਂ, ਚੱਲ ਠੀਕ ਆ, ਮੈਂ ਉਹ ਪਿਆ ਵਾ ਉੱਥੇ ਮੁੰਡਾ, ਤੁਹਾਨੂੰ ਉਠਾਲਾਂ ਹੈਂ।
ਠਾਲ ਠਾਲ ਜਾ ਕੇ।